ਹਾਂਜੀ ਸਰ, ਆਪਣਾ ਨਾਂ ਦੱਸ ਕੇ ਤੇ ਅੱਧੀ ਰਾਤ ਨੂੰ ਇੱਥੇ ਬੈਠੇ, ਕੀ ਕਹਿਣਾ ਚਾਹੁੰਦੇ ਆ?
ਮੇਰਾ ਨਾਮ ਅਸਿਸਟੈਂਟ ਪ੍ਰੋਫੈਸਰ ਜਸਪਾਲ ਸਿੰਘ ਹੈ, ਜਨਰਲ ਸਕੱਤਰ AUCT। ਅਸੀਂ ਅੱਧੀ ਰਾਤ ਨੂੰ ਇੱਥੇ ਬੈਠੇ ਹਾਂ, ਉਹਦਾ ਕਾਰਨ ਅਸੀਂ ਆਪਣੀਆਂ ਕੁਝ ਮੰਗਾਂ ਲੈ ਕੇ ਵੀਸੀ ਸਾਹਿਬ ਕੋਲ ਆਏ ਸੀ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਬਣੀ ਹੋਈ ਯੂਨੀਵਰਸਿਟੀ ਆ, ਪਰ ਇੱਥੋਂ ਦਾ ਜਿਹੜਾ ਵੀਸੀ ਆ, ਉਹ ਐਡਾ ਕੁ ਐਡਾਮੈਂਟ ਆ ਔਰ ਐਡਾ ਅੜੀਅਲ ਰਵੱਈਏ ਵਾਲਾ ਬੰਦਾ, ਕਿਉਂਕਿ ਆਪਾਂ ਇੱਥੇ ਧਰਨਾ ਲਾਉਣ ਲਈ ਉਹਨਾਂ ਨੂੰ 5 ਦਿਨ ਪਹਿਲਾਂ ਹੀ ਇਨਫੋਰਮ ਕੀਤਾ ਸੀਗਾ ਔਰ ਇਹ ਸਾਨੂੰ ਇੱਕ ਆਰਡਰ ਵਿਖਾ ਰਹੇ ਆ ਵੀ ਤੁਸੀਂ ਧਰਨਾ ਲਾ ਨਹੀਂ ਸਕਦੇ ਕਿਉਂਕਿ ਸਾਡੇ ਕੋਲ ਸੈਸ਼ਨ ਕੋਰਟ ਦੇ ਆਰਡਰ ਆ। ਉਹ ਸੈਸ਼ਨ ਕੋਰਟ ਦੇ ਜਿਹੜੇ ਆਰਡਰ ਆ, ਉਹ ਸਿਰਫ ਚਾਰ ਬੰਦਿਆਂ ਦੇ ਖਿਲਾਫ ਹੈ, ਨਾ ਕਿ ਜਨਰਲਾਈਜ਼ ਆਰਡਰ ਹੈ। ਸੋ ਜੇਕਰ ਅਸੀਂ ਮੰਨ ਲਓ ਉਹ ਆਰਡਰ ਕਿਤੇ ਲਾਗੂ ਹੁੰਦੇ ਆ, ਅਸੀਂ 1 ਤਰੀਕ ਨੂੰ ਤੁਹਾਨੂੰ ਪਹਿਲਾਂ ਹੀ ਇੰਟੀਮੇਸ਼ਨ ਦਿੱਤੀ ਆ, ਤਾਂ ਤੁਸੀਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਜਵਾਬ ਦਿਓ ਕਿ ਤੁਸੀਂ ਲਾ ਸਕਦੇ ਧਰਨਾ ਨਹੀਂ। ਪਰ ਇਹਨਾਂ ਨੇ ਉਸ ਚੀਜ਼ ਦੀ ਬਿਲਕੁਲ ਪਰਵਾਹ ਨਹੀਂ ਕੀਤੀ। ਹੁਣ ਜਿੱਦਣ ਆਪਾਂ ਸਵੇਰੇ ਇੱਥੇ ਧਰਨਾ ਲਾਉਣ ਆਏ ਸੀ, ਠੀਕ ਹੈ, ਉਹਨਾਂ ਨੇ ਕੀ, ਅਸੀਂ ਇਹਨਾਂ ਨੂੰ ਅੰਦਰ ਜਾਣ ਲਈ ਕਿਹਾ ਤੇ ਇਹ ਕਹਿੰਦੇ ਵੀ ਤੁਸੀਂ ਲਾ ਨਹੀਂ ਸਕਦੇ ਕਿਉਂਕਿ ਸਾਡੇ ਕੋਲ ਆਰਡਰ ਹੈ। ਅਸੀਂ ਇਹਨਾਂ ਕੋਲ ਆਰਡਰ ਦੀ ਕਾਪੀ ਮੰਗੀ, ਪਰ ਇਹਨਾਂ ਨੇ ਆਰਡਰ ਦੀ ਕਾਪੀ ਸਾਨੂੰ ਨਹੀਂ ਦਿੱਤੀ। ਇਵੇਂ ਕਿ ਇੱਥੇ SHO cantonment ਥਾਣਾ, ਠੀਕ ਹੈ, SHO cantonment ਥਾਣਾ ਆਇਆ, ਅੱਛਾ CP ਸਾਹਿਬ ਆਏ ਆ, ਉਹਨਾਂ ਸਾਰਿਆਂ ਨੇ ਆਰਡਰ ਪੜ੍ਹਿਆ ਔਰ ਉਹ ਜਨਰਲਾਈਜ਼ ਆਰਡਰ ਨਹੀਂ ਆ, ਉਹ ਵੀ ਇਹ ਗੱਲ ਨੂੰ ਮੰਨਦੇ ਆ। ਹਾਰ ਕੇ ਉਹ ਇਹਨਾਂ ਕੋਲ ਚਲੇ ਗਏ ਕਿਉਂਕਿ ਇਹ ਉਹਨਾਂ ਦੀ ਵੀ ਮੰਨਣ ਲਈ ਤਿਆਰ ਨਹੀਂ ਔਰ ਸਵੇਰ ਦਾ ਇਹ ਸਾਡਾ ਟਾਈਮ ਵੇਸਟ ਕਰਨ ਡਿਆ, ਹੋਰ ਕੁਛ ਨਹੀਂ ਆ। ਔਰ ਇਹ ਵੀਸੀ ਦਾ ਅੜੀਅਲ ਰਵੱਈਆ ਹੋਣ ਕਰਕੇ ਹੀ ਸਾਡੇ ਨਾਲ ਸਾਰਾ ਕੁਝ ਹੋ ਰਿਹਾ ਕਿ ਅਸੀਂ ਅੱਧੀ ਰਾਤ ਨੂੰ ਇੱਥੇ ਸੜਕਾਂ 'ਤੇ ਬੈਠੇ ਹਾਂ ਔਰ ਇਸ ਬੰਦੇ ਨੂੰ ਕੋਈ ਇਸ ਤਰ੍ਹਾਂ ਦੀ ਹੈ, ਕਿਉਂਕਿ ਸਵੇਰ ਦੀ ਇਸ ਪ੍ਰਸ਼ਾਸਨ ਨੇ ਸਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੋਆਪਰੇਸ਼ਨ ਨਹੀਂ ਕੀਤੀ। ਈਵਨ ਕਿ ਬਹਿਣ ਵਾਸਤੇ ਸਾਨੂੰ ਇਹਨਾਂ ਨੇ ਛਾਂ ਤੱਕ ਨਹੀਂ ਦਿੱਤੀ। ਅਸੀਂ ਧੁੱਪੇ ਹੀ ਆਪਣਾ ਸਾਰਾ ਧਰਨਾ ਜਿਹੜਾ ਜਾਰੀ ਰੱਖਿਆ।
ਹੁਣ ਸਵੇਰੇ ਟਾਈਮ ਕੀ ਹੋ ਗਿਆ ਤੇ ਹੁਣ ਸਵੇਰ ਦਾ ਕਿੰਨੇ ਵਜੇ ਤੱਕ ਬੈਠੇ ਰਹੋਗੇ ਤੁਸੀਂ?
ਤਕਰੀਬਨ ਤੁਹਾਨੂੰ ਪਤਾ ਸਰ ਜੀ, ਰਾਤ ਦਾ 1:30 ਵੱਜ ਚੁੱਕਾ, ਠੀਕ ਹੈ, ਔਰ ਸਾਡਾ ਇਹ 24 ਘੰਟੇ ਦਾ ਧਰਨਾ ਸੀ। ਅਸੀਂ ਆਲਰੇਡੀ ਇਹਨਾਂ ਨੂੰ ਇਨਫੋਰਮ ਕੀਤਾ ਔਰ ਅਸੀਂ ਆਪਣੇ 24 ਘੰਟੇ ਇੱਥੇ ਪੂਰੇ ਕਰਕੇ ਜਾਵਾਂਗੇ, ਤਾਂ ਜੋ ਕਿ ਇਸ ਬੰਦੇ ਨੂੰ ਪਤਾ ਲੱਗੇ ਵੀ ਜੇ ਮੈਂ ਅੜੀਅਲ ਹੈਗਾ ਵਾਂ, ਇਹਦਾ ਮਤਲਬ ਇਹ ਨਹੀਂ ਹੈ ਕਿ ਲੋਕ ਨਹੀਂ ਮੰਨਣਗੇ। ਅਸੀਂ ਆਪਣਾ ਜਿਹੜਾ ਕੀਤਾ ਹੋਇਆ ਵਾਅਦਾ ਪੂਰਾ ਕਰਾਂਗੇ ਔਰ ਅਸੀਂ 24 ਘੰਟੇ ਧਰਨਾ ਦੇਵਾਂਗੇ, ਚਾਹੇ ਸਿੰਬੋਲਿਕ ਧਰਨਾ ਮੰਨੇ ਜਾਂ ਜਿੱਦਾਂ ਮਰਜ਼ੀ ਮੰਨੇ, ਕਿਉਂਕਿ ਜਿਹੜੀਆਂ ਸਾਡੀਆਂ ਤਿੰਨ ਡਿਮਾਂਡਸ ਆ, ਉਹ ਜੈਨੂਅਨ ਡਿਮਾਂਡਸ ਆ, ਉਹਨਾਂ ਬਾਰੇ ਕਿਸੇ ਕਿੰਤੂ ਪਰੰਤੂ ਨਹੀਂ ਹੈਗਾ। ਔਰ ਇਹ ਉਹਨਾਂ ਦੇ ਡਿਮਾਂਡਸ ਪੂਰਾ ਨਾ ਕਰਦਾ ਹੋਇਆ, ਅਸਲ 'ਚ ਕੀ ਆ ਵੀ ਇਹ ਮੈਨੇਜਮੈਂਟ ਦਾ ਇੱਥੇ ਵਿਕਿਆ ਹੋਇਆ, ਉਹ ਉਹਨਾਂ ਦੀਆਂ ਡਿਮਾਂਡਸ ਮੈਨੇਜਮੈਂਟ, ਜਦ ਕਿ ਇਹ ਇੱਕ ਇੰਸਟੀਟਿਊਸ਼ਨ ਦਾ ਪ੍ਰਧਾਨ ਹੈ ਜਾਂ ਕਹਿ ਲਓ ਵੀ ਪ੍ਰੈਜ਼ੀਡੈਂਟ ਹੈ ਸਾਰਾ, ਜਿਹਦੇ ਅੰਦਰ 140 ਕਾਲਜ ਆਉਂਦੇ ਆ ਔਰ ਇਹ ਸਾਰੇ ਕਾਲਜਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਰੂਲ ਰੈਗੂਲੇਸ਼ਨ ਜਾਂ ਅਵੋਇਡ।
ਪਵਿੱਤਰ ਨਾਂ ਤੇ ਯੂਨੀਵਰਸਿਟੀ ਕਿਸ ਤਰ੍ਹਾਂ ਵੇਖਦੇ ਹੋ?
ਪਵਿੱਤਰ ਨਾਂ ਤੇ ਯੂਨੀਵਰਸਿਟੀ ਬਣੀ ਹੈ, ਪਰ ਇਹਦੇ ਲੋਕ ਬੜੇ ਅਪਵਿੱਤਰ ਬੈਠੇ। ਇਹਨਾਂ ਨੇ ਸਾਡੇ ਬਾਰੇ ਕੀ ਕਰਨਾ? ਕਿਉਂਕਿ ਜਿਹੜੇ ਟੀਚਰਾਂ ਨੂੰ ਇਹਨਾਂ ਨੇ ਇੱਕ ਵਾਰੀ ਅਪਾਇੰਟ ਕਰ ਦਿੱਤਾ ਤਾਂ ਉਹਨਾਂ ਨੂੰ ਕਿਹਦੇ ਸਹਾਰੇ ਛੱਡਿਆ? ਮੈਨੇਜਮੈਂਟਾਂ ਦੇ। ਤੇ ਮੈਨੇਜਮੈਂਟਾਂ ਤਾਂ ਆਪਣੇ ਘਰ ਭਰਨ ਨੂੰ ਲੱਗੀਆਂ, ਉਹਨਾਂ ਨੇ ਕਦੀ ਵੀ ਨਹੀਂ ਕਹਿਣਾ ਵੀ ਸਾਡੇ ਕੋਲ ਹੈਗਾ ਟੀਚਰ ਨੂੰ ਦੇਣ ਲਈ। ਸਾਡੇ ਜ਼ਿੰਦਗੀ ਦੇ ਗੋਲਡਨ ਈਅਰ ਇਹਨਾਂ ਦੇ ਕੋਰਸ ਲੈਣ ਲਈ ਵਰਤ ਲਏ ਆ, ਠੀਕ ਹੈ। ਹੁਣ ਜਿਸ ਸਮੇਂ ਆਪਾਂ ਨੂੰ ਉਹਨਾਂ ਦੇ ਪੇਜ਼ ਐਂਡ ਪਰਕਸ ਦੇਣ ਦੀ ਗੱਲ ਆਉਂਦੀ ਹੈ ਤਾਂ ਫਿਰ ਉਹਨਾਂ ਹੱਥ ਖੜ੍ਹੇ ਕਰ ਦਿੰਦੇ ਆ। ਔਰ ਇਹਨਾਂ ਬਾਰੇ ਇਹਨਾਂ ਸਾਰਾ ਪਤਾ, ਅਸੀਂ ਬੜੀ ਵਾਰੀ ਇਹਨਾਂ ਨੇ ਮੀਟਿੰਗ ਕਹਿੰਦੇ ਇਹ ਜੀ ਮੈਂ ਮੈਨੇਜਮੈਂਟ ਆ, ਮੇਰੇ ਤੇ ਆ ਕੇ ਪ੍ਰੈਸ਼ਰ ਪਾਉਂਦੀ ਆ।
ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਤੁਹਾਡੀ ਅਪੀਲ ਕੀ ਹੁਣ?
ਮੇਰੀ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਸਾਡੀ ਇਹ ਅਪੀਲ ਹੈ ਕਿ ਯੂਨੀਵਰਸਿਟੀ ਇੱਕ ਐਸਾ ਅਦਾਰਾ ਵਾ ਜਿਹਦੇ ਅੰਦਰ ਨੰਬਰ ਆਫ ਕਾਲਜ ਨੇ ਵਰਕ ਕਰਨਾ ਔਰ ਬੜੇ ਲੋਕਾਂ ਦਾ ਆਸਰਾ ਵਾ ਯੂਨੀਵਰਸਿਟੀ, ਔਰ ਇਸ ਯੂਨੀਵਰਸਿਟੀ 'ਚ ਕਮ ਸੇ ਕਮ ਉਹ ਬੰਦਾ ਲਾਇਆ ਜਾਵੇ ਜਿਹੜਾ ਕਿ ਮੈਨੇਜਮੈਂਟਾਂ ਦੇ ਡਰ ਤੋਂ ਨਾ ਡਰੇ।
ਇਹ ਬੰਦਾ ਹਮੇਸ਼ਾ ਹੀ ਕਹਿੰਦਾ ਜੀ ਅਸੀਂ ਮੈਨੇਜਮੈਂਟਾਂ ਮੇਰੇ ਤੇ ਪ੍ਰੈਸ਼ਰ ਪਾਉਂਦੀਆਂ। ਮੈਨੇਜਮੈਂਟਾਂ ਕਿੱਦਾਂ ਪ੍ਰੈਸ਼ਰ ਪਾ ਸਕਦੀਆਂ? ਮੈਨੇਜਮੈਂਟਾਂ ਨੇ ਤੁਹਾਡੇ ਕੋਲ ਕਾਲਜ ਖੋਲ੍ਹਣ ਤੋਂ ਪਹਿਲਾਂ ਐਫੀਡੇਵਿਟ ਦਿੱਤੇ ਵੀ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬ ਸਰਕਾਰ ਤੇ ਯੂਜੀਸੀ ਦੇ ਸਾਰੇ ਨਿਯਮਾਂ ਨੂੰ ਮੰਨਾਂਗੇ। ਪਰ ਜਿਸ ਸਮੇਂ ਨਿਯਮਾਂ ਨੂੰ ਮੰਨਣ ਦੀ ਆਉਂਦੀ ਹੈ ਤੇ ਫਿਰ ਇਹ ਕਹਿੰਦੇ ਜੀ ਅਸੀਂ ਕੈਲੰਡਰ ਲਾਗੂ ਨਹੀਂ ਕਰਾ ਸਕਦੇ। ਕੈਲੰਡਰ ਜਦ ਕਿ ਸੰਵਿਧਾਨ ਹੈ ਯੂਨੀਵਰਸਿਟੀ ਦਾ, ਕੈਲੰਡਰ ਸਭ ਤੋਂ ਵੱਡਾ ਹਥਿਆਰ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੋਲ, ਔਰ ਵੀਸੀ ਸਰ ਕੋਲ ਪਾਵਰ ਹੈ, ਡੀਸੀ ਵੀਸੀ ਕੋਲ ਪਾਵਰ ਹੈ, ਉਹ ਉਸ ਨੂੰ ਇੰਪਲੀਮੈਂਟ ਕਰਾਏ ਤਾਂ ਕੋਈ ਉਨੀ ਇੱਕੀ ਨਹੀਂ ਹੋ ਸਕਦੀ ਕਿਸੇ ਦੇ ਨਾਲ। Thank you.